ਕਿਹੜਾ ਜਿਹਦੇ ਸਿੱਖ ਇੰਨੇ ਪੱਕੇ ਨੇ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਨਾਲ ਹੀ ਆ ਗਿਆ। ਰਾਤੋਂ ਰਾਤ ਗੱਡਿਆਂ ਤੇ ਪਹੁੰਚੇ, ਅੰਮ੍ਰਿਤ ਵੇਲਾ ਹੋਇਆ, ਪਹੁੰਚਿਆ ਸੁਲਤਾਨਪੁਰ। ਬਾਬਾ ਜੀ ਨੇ ਸਤਸੰਗ ਦੀਆਂ ਘੜੀਆਂ ਦਾ ਬਿਗਲ ਵਜਾਇਆ, ਸੰਗਤ ਆਈ, ਭਾਈ ਮਰਦਾਨਾ ਵੀ ਪਹੁੰਚ ਗਿਆ, ਰਬਾਬ ਲੈ ਕੇ ਕੀਰਤਨ ਹੋਇਆ। ਕਹਿੰਦੇ ਸੰਗਤ ਮਿਲਣ ਵਾਸਤੇ ਅੱਗੇ ਆਉਣ ਲੱਗੀ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਜਿਹੜਾ ਲਾਹੌਰ ਤੋਂ ਆਇਆ ਨਾ, ਪਹਿਲਾਂ ਉਹਨੂੰ ਲਿਆਓ। ਆਵਾਜ਼ ਮਾਰੀ, ਆ ਜਾ ਮਨ ਸੁੱਖ। ਨਾਂ ਤਾਂ ਮਨ ਸੁੱਖ ਰੱਖਿਆ, ਅੱਜ ਮਨ ਦਾ ਸੁੱਖ ਮਿਲੇਗਾ ਤੈਨੂੰ। ਬਾਬਾ ਜੀ ਨੇ ਬੁਲਾਇਆ, ਉਹ ਬਾਬੇ ਨਾਨਕ ਦਾ ਸਿੱਖ ਬਣਿਆ। ਕਹਿਣ ਲੱਗਾ, ਮਹਾਰਾਜ, ਤੁਹਾਡੇ ਸਿੱਖਾਂ ਨੇ ਮੈਨੂੰ ਜੋੜਤਾ। ਸੱਚ ਇਹ ਹੈ, ਸੰਗਤ ਦਾ ਜੀਵਨ ਐਸਾ ਹੁੰਦਾ ਕਿ ਦੂਜਿਆਂ ਨੂੰ ਵੀ ਜੋੜ ਦਿੰਦੇ। ਧੰਨ ਗੁਰੂ ਨਾਨਕ ਪਾਤਸ਼ਾਹ, ਜਿਨ੍ਹਾਂ ਦਾ ਗੁਰਪੁਰਬ ਤੁਸੀਂ ਮਨਾ ਰਹੇ ਹੋ, ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਰੋਜ਼ ਸੰਗਤਾਂ ਨੂੰ ਆਵਾਜ਼ ਦੇਈਦੀ ਵੀ ਨਵੀਂ ਨਵੀਂ ਸੰਗਤ ਜਦੋਂ ਆਉਂਦੀ, ਉਹਨਾਂ ਨੂੰ ਕਹੀਦਾ, ਭਾਈ ਜ਼ਰੂਰ ਆਓ ਪ੍ਰਭਾਤ ਫੇਰੀ ਵਿੱਚ ਆ ਕੇ ਹਾਜ਼ਰੀਆਂ ਭਰੋ। ਸੋ ਪਿਆਰਿਓ, ਇਸ ਪਰਿਵਾਰ ਦੇ ਨਾਲ ਵੈਸੇ ਮੇਰਾ ਪੁਰਾਣਾ ਰਿਸ਼ਤਾ ਹੈ, ਪੁਰਾਣਾ ਪਿਆਰ, ਅੱਜ ਦਾ ਨਹੀਂ, ਜਲਾਲਾਬਾਦ ਤੋਂ ਹੀ। ਇਹ ਤਾਂ ਜਦੋਂ ਹੁਣ ਸਵੇਰੇ ਗੱਡੀ ਲੈ ਕੇ ਆਇਆ, ਮੈਂ ਉਦੋਂ ਵੇਖਿਆ ਵੀ ਇਹ ਤਾਂ ਪੁਰਾਣੇ ਯਾਰ ਹੀ ਜਲਾਲਾਬਾਦ ਵਾਲੇ ਬੇਲੀ ਨੇ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਇਹਨਾਂ ਨੇ ਅਚਾਨਚੱਕ ਸੇਵਾ ਲਈ ਤੇ ਬੜੇ ਉਤਸ਼ਾਹ ਨਾਲ ਸੇਵਾ ਲਈ ਹੈ। ਮਹਾਰਾਜ ਨੇ ਘਰ ਵਿੱਚ ਦੋ ਬੱਚੇ ਦੀ ਦਾਤ ਬਖਸ਼ਿਸ਼ ਕੀਤੀ ਹੈ, ਲੜਕੀ ਤੇ ਲੜਕਾ। ਕਿੰਨਾ ਘਰੇ ਹੋਏ ਨੇ ਮੈਨੂੰ ਨਹੀਂ ਪਤਾ। ਉਹ ਕਿੱਥੇ ਨੇ ਪਰਿਵਾਰ ਕਿੱਥੇ? ਤੁਸੀਂ ਤਾਂ ਆ ਜਾਓ ਇੱਕ ਜਣਾ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਆ ਜਾਓ, ਅਸੀਂ ਨਹੀਂ ਆਉਣਾ, ਤੁਸੀਂ ਇੱਥੇ ਆਉਣਾ ਵਾ। ਆ ਜਾਓ, ਆ ਜਾਓ। ਜਦੋਂ ਜਲਾਲਾਬਾਦ ਤੋਂ ਮੈਂ ਇੱਥੇ ਆਇਆ, ਉਦੋਂ ਇਹ ਇੱਥੇ ਆਏ। ਪਹਿਲੇ ਵੀ ਜਲਾਲਾਬਾਦ ਸੀ, ਮੈਂ ਵੀ ਜਲਾਲਾਬਾਦ ਸੀ। ਭਾਈ ਭੁਪਿੰਦਰ ਸਿੰਘ, ਇਹ ਜਲਾਲਾਬਾਦੀ ਨੇ ਸਾਰੇ, ਇਹ ਜਲਾਲਾਬਾਦੀ ਇਹਨਾਂ ਦਾ ਕਬਜ਼ਾ ਕੀਤਾ ਗੁਰੂ ਸਾਹਿਬ ਤੇ।
ਗੁਰਮੁਖੋ, ਪਹਿਲਾਂ ਤਾਂ ਅਰਦਾਸ ਦਾ ਸਿਸਟਮ ਸੀ ਵੀ ਅਰਦਾਸ ਕਰਨੀ ਹੈ, ਜਦੋਂ ਦੇਸ਼ ਰਾਜ ਦੇ ਘਰੇ ਆਵਾਂਗੇ ਤੇ ਇੱਧਰ ਅਰਦਾਸ ਕਰ ਦਿਆਂਗੇ। ਹੌਲੀ ਹੌਲੀ ਪ੍ਰਭਾਤ ਫੇਰੀ ਦਾ ਪ੍ਰੋਗਰਾਮ ਬਣ ਗਿਆ। ਸਤਿਗੁਰ ਕਿਰਪਾ ਕਰਨ। ਆਓ ਭੈਣ ਨਾਨਕੀ ਦਾ ਜਿਹੜਾ ਸ਼ਬਦ ਆਪਾਂ ਪੜ੍ਹੀ ਦਾ, ਉਹ ਪੜ੍ਹ ਕੇ ਸਮਾਪਤੀ ਕਰਾਂਗੇ। ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰਕੇ। ਸਭ ਸੰਗਤਾਂ ਦਾ ਧੰਨਵਾਦ ਹੈ। ਹੋਰ ਵੀ ਪ੍ਰਭਾਤ ਫੇਰੀਆਂ ਰੇਲਵੇ ਬਸਤੀ 'ਚ ਹੈਗੀਆਂ ਨੇ, ਸਮੇਂ ਸਮੇਂ ਅਨੁਸਾਰ ਦੱਸ ਦਿੱਤਾ ਜਾਊਗਾ। ਤੋ 5 ਨਵੰਬਰ ਨੂੰ ਗੁਰਪੁਰਬ ਆ ਰਿਹਾ ਹੈ। ਇੱਥੋਂ ਦੀ ਜਿਹੜੀ ਸੰਗਤ ਹੈ, ਉਹ ਵੱਡੇ ਗੁਰਦੁਆਰੇ ਵੀ ਜਾਂਦੀ ਹੈ, ਸਾਡੇ ਕੋਲ ਵੀ ਸੰਗਤ ਆਉਂਦੀ ਹੈ। ਉੱਥੇ ਗੁਰੂ ਘਰ ਵਿੱਚ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਸੇਵਾ ਨਿਭਾ ਰਹੀਆਂ। ਆਇਆ, ਬੈਠੋ ਜੀ। ਕੰਮ ਤਾਂ ਨਹੀਂ ਅੰਦਰ?
ਨਹੀਂ, ਨਹੀਂ।
ਬਸ ਠੀਕ। ਇਹ ਪੱਤਰਕਾਰ ਹੈ ਪੂਜਾ ਰਾਣੀ।
ਸਿਕਰੀ।
ਸਿਕਰੀ। ਇਹ ਪੱਤਰਕਾਰ ਹੈ, ਕੱਲ੍ਹ ਡਰਾਉਂਦੀ ਸੀ ਮੈਨੂੰ, ਕਹਿੰਦੀ ਵੇਖ ਲੈ ਖਬਰ ਲਾ ਦੇਣੀ।
ਨਹੀਂ, ਨਹੀਂ।
ਪੁੱਠਾ ਸਿੱਧਾ ਬੋਲਿਆ। ਆਖੋ ਸਤਿਨਾਮ ਸ੍ਰੀ। ਪਰ ਨਾ ਮੈਂ ਪੂਜਾ ਨੂੰ ਜਾਣਦਾ, ਨਾ ਮੈਨੂੰ ਜਾਣਦੀ। ਇਹਦੇ ਘਰ ਵਾਲੇ ਯਾਰੀ ਬੜੀ ਪੁਰਾਣੀ ਹੈ। ਆਖੋ ਸਤਿਨਾਮ ਸ੍ਰੀ।
ਵਾਹਿਗੁਰੂ।
ਕਿਸੇ ਵਕਤ ਮੈਂ ਕਰਿਆਨੇ ਦੀ ਦੁਕਾਨ ਪਾਈ ਸੀ। ਆਖੋ ਸਤਿਨਾਮ ਸ੍ਰੀ। ਜਲਾਲਾਬਾਦ।
ਹਾਂਜੀ, ਹਾਂਜੀ।
ਹੁਣ ਮੈਂ ਦੱਸ ਹੀ ਦਿੰਦਾ, ਇਹਦੇ ਘਰ ਵਾਲਾ ਕਿੱਥੇ ਤੇਰਾ?
ਬੁਲਾਇਆ ਜੀ।
ਉਰੇ ਆ, ਕੀ ਨਾਂ ਹੈ?
ਰਜੇਸ਼ ਸਿਕਰੀ।
ਰਜੇਸ਼, ਮੈਂ ਨਾਂ ਹੀ ਭੁੱਲ ਗਿਆ। ਤੇ ਉਹ ਮੇਰੀ ਦੁਕਾਨ ਬਹੁਤੀ ਚੱਲੀ ਨਾ, ਮੈਂ ਕੀਰਤਨ ਤੇ ਰਵਾਂ ਕਰਾਂ, ਪਿੱਛੋਂ ਮੇਰੇ ਛੁਹਾਰੇ ਚੁੱਕ ਕੇ ਲੈ ਜਾਣ ਲੋਕੀ, ਪੱਤੀ ਆਪੇ ਤੋਲ ਕੇ ਲੈ ਜਾਣ ਕਰਨ। ਇਹ ਸੁਰੇਸ਼ ਕਹਿੰਦਾ ਵੀ ਇਹਦੇ ਰਜੇਸ਼ ਦਾ ਡੈਡੀ, ਇਹਦਾ ਸਹੁਰਾ, ਉਹ ਗੁਜ਼ਰ ਗਿਆ।
ਰਜੇਸ਼, ਰਜੇਸ਼। ਹਾਂਜੀ, ਪ੍ਰੇਮ ਸਿਕਰੀ।
ਪ੍ਰੇਮ ਸਿਕਰੀ। ਉਹ ਕਹਿੰਦਾ ਦੁਕਾਨ ਮੈਨੂੰ ਦੇ ਦੇ। ਮੈਂ ਕਿਹਾ ਸ਼ੁਕਰ ਹੈ ਕੋਈ ਪਕੜਿਆ ਮੈਨੂੰ ਵੀ। ਆਖੋ ਸਤਿਨਾਮ ਸ੍ਰੀ। ਬਹਿ ਜਾ। ਇੱਥੇ ਬੈਠੋ ਹੁਣ, ਠੀਕ। ਜਵਾਕ ਕਿੰਨੇ ਘਰੇ?
ਹਾਂ, ਸਾਡੇ ਘਰੇ। ਹਾਂਜੀ, 16 ਸਾਲ ਬਾਅਦ।
ਮੋਰਚਾ ਮਾਰਿਆ ਤੁਸੀਂ। 16 ਸਾਲਾਂ ਬਾਅਦ ਕਿਰਪਾ ਹੋਈ ਮਹਾਰਾਜ ਦੀ। ਇਹਦੇ ਡੈਡੀ ਕਹਿੰਦੇ ਵੀ ਦੁਕਾਨ ਸਾਨੂੰ ਦੇ ਦੇ। ਤੇ ਜਦੋਂ ਦੁਕਾਨ ਦਿੱਤੀ, ਸਮੇਤ ਵੱਟੇ, ਸਮੇਤ ਦੁਕਾਨਾਂ, ਸਮੇਤ ਫਰਨੀਚਰ, ਐਵੇਂ ਗੱਲ ਹੈ ਕਿ ਨਹੀਂ? ਸਾਰਾ ਕੁਝ ਮੈਂ ਇਹਨਾਂ ਨੂੰ ਦੇ ਦਿੱਤਾ। ਆਖੋ ਸਤਿਨਾਮ ਸ੍ਰੀ। ਉਸ ਤੋਂ ਬਾਅਦ ਮੈਂ ਇੱਥੇ ਆ ਗਿਆ, ਇਹ ਵੀ ਬੇਲੀ ਇੱਥੇ ਆ ਗਏ। ਉਹ ਆਂਹਦੇ ਇਹ ਵੀ ਇੱਥੇ ਤੇ ਮੈਂ ਵੀ ਇੱਥੇ।
ਇਹ ਮੈਨੂੰ ਤਾਂ ਸਵੇਰੇ ਪਤਾ ਲੱਗਿਆ ਵੀ ਬੇਲੀ ਉਹੀ ਜਿਹੜਾ ਅਸੀਂ ਇਕੱਠੇ ਰਹਿੰਦੇ ਸੀ। ਮਹਾਰਾਜ ਨੇ ਬੜੀ ਕਿਰਪਾ ਕੀਤੀ, ਬੜੇ ਪਿਆਰ ਵਾਲਾ ਪਰਿਵਾਰ ਹੈ। ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਇਹਨਾਂ ਨੇ ਫਿਰ ਸੇਵਾ ਲਈ, ਡਾਕਟਰ ਨਿਸ਼ਾਨ ਜੀ, ਉਹਨਾਂ ਨੇ ਗੱਲ ਕਰਾਈ ਵੀ ਇਸ ਤਰ੍ਹਾਂ ਸੇਵਾ ਲੈਣੀ। ਤੇ ਭੈਣ ਜੀ ਨੇ ਕਿਹਾ ਵੀ ਆਪਾਂ ਪ੍ਰਭਾਤ ਫੇਰੀ ਦੇ ਚਰਨ ਪਵਾ ਲਈਏ, ਅਰਦਾਸ ਕਰਨ ਲੱਗਿਆ ਵੀ ਤਾਂ ਆਉਣਾ ਹੀ ਹੈ ਨਾ, ਤੇ ਅਸੀਂ ਚਾਹ ਪਾਣੀ ਵੀ ਛਕਾਉਣਾ ਹੈ, ਤੇ ਕਿਉਂ ਨਾ ਹੋਵੇ ਦੀਵਾਨ ਹੀ ਲੱਗ ਜੇ। ਦੇਖੋ ਕਿੱਡੇ ਕਰਮਾਂ ਦੀ ਗੱਲ ਹੈ ਨਾ, ਸੰਗਤ ਕਿੰਨੀ ਚੱਲ ਕੇ ਆਈ ਹੈ ਬੜੇ ਉਤਸ਼ਾਹ ਨਾਲ। ਭਾਗਾਂ ਤੋਂ ਬਿਨਾਂ ਕੁਝ ਪ੍ਰਾਪਤ ਨਹੀਂ ਹੁੰਦਾ ਤੇ ਭਾਗ ਕਿਹੜੇ ਵੇਲੇ ਬਣ ਜਾਣੇ ਕੋਈ ਪਤਾ ਨਹੀਂ। ਅਚਾਨਕ ਹੀ ਇਹ ਕਿਰਪਾ ਹੋ ਗਈ ਮਹਾਰਾਜ ਸੱਚੇ ਪਾਤਸ਼ਾਹ ਦੀ। ਤੇ 16 ਸਾਲਾਂ ਬਾਅਦ ਮਹਾਰਾਜ ਨੇ ਕਿਰਪਾ ਕੀਤੀ, ਬੱਚੇ ਤੇ ਬੱਚੀ ਨੇ ਜਨਮ ਲਿਆ। ਉਸ ਖੁਸ਼ੀ ਵਿੱਚ ਪਹਿਲਾਂ ਸ੍ਰੀ ਅੰਮ੍ਰਿਤਸਰ ਜਾ ਕੇ ਸ਼ੁਕਰਾਨਾ ਕੀਤਾ ਸ਼ਹੀਦਾਂ ਦੇ ਅਸਥਾਨ ਤੇ, ਤੇ ਉੱਥੋਂ ਹੀ ਬੱਸ ਵਿੱਚ ਹੀ ਗੱਲ ਹੋਈ ਸੀ, ਕਹਿਣ ਲੱਗੇ ਵੀ ਇਸ ਤਰ੍ਹਾਂ ਸਾਨੂੰ ਸੇਵਾ ਬਖਸ਼ੋ। ਅੱਜ ਗੁਰੂ ਕੀ ਸੰਗਤ ਨੇ ਚਰਨ ਪਾਏ ਨੇ। ਕਈ ਕਹਿ ਦਿੰਦੇ ਨੇ ਵੀ ਸੰਗਤ ਹੀ ਇਕੱਲੀ ਆਈ, ਪਰ ਮੈਂ ਕਹਿੰਦਾ ਵੀ ਗੁਰੂ ਕੀ ਸੰਗਤ ਆ ਗਈ ਤੇ ਗੁਰੂ ਨਾਨਕ ਸਾਹਿਬ ਤਾਂ ਉੱਥੇ ਵਸਦੇ ਨੇ ਨਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਗੁਰੂ ਕੀ ਸੰਗਤਾਂ ਨੇ ਚਰਨ ਪਾਤੇ, ਗੁਰੂ ਨਾਨਕ ਸਾਹਿਬ ਆ ਗਏ, ਮਹਾਰਾਜ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਹੋਰ ਵੀ ਕਹਿੰਦੇ ਗੁਰਪੁਰਬ ਤੇ ਵੀ ਸ਼ੁਕਰਾਨਾ ਕਰਨਾ ਹੈ, ਕਿਉਂਕਿ ਪਰਿਵਾਰ ਕਦੇ ਪਿੱਛੇ ਨਹੀਂ, ਨਾ ਤਾਂ ਉੱਥੇ ਹਟਿਆ ਸੀ ਪਿੱਛੇ ਕਦੇ, ਨਾ ਇੱਥੇ ਹਟਿਆ। ਬੜੀ ਕਿਰਪਾ ਗੁਰੂ ਦੀ। ਆਓ ਕਵਿਤਾ ਪੜ੍ਹ ਕੇ ਸਮਾਪਤੀ ਕਰਨੀ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ, ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ, ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ, ਉੱਡ ਜਾ ਕਾਵਾਂ। ਪੜ੍ਹੋ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ, ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ। ਵੀਰੇ ਨਾਨਕ ਨੂੰ ਨਾਨਕੀ ਦਾ ਦੇਵੀਂ ਸੰਦੇਸ, ਵੀਰੇ ਨਾਨਕ ਨੂੰ ਨਾਨਕੀ ਦਾ ਦੇਵੀਂ ਸੰਦੇਸ। ਵੀਰੇ ਨਾਨਕ ਨੂੰ ਨਾਨਕੀ ਦਾ ਦੇਵੀਂ ਸੰਦੇਸ, ਵੀਰੇ ਨਾਨਕ ਨੂੰ ਨਾਨਕੀ ਦਾ ਦੇਵੀਂ ਸੰਦੇਸ। ਉੱਡ ਜਾ ਕਾਵਾਂ, ਕਾਵਾਂ, ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ, ਉੱਡ ਕਾਵਾਂ ਤਵੀ ਤੇ ਪਹਿਲਾ ਫੁਲਕਾ ਪਾਇਆ, ਫੁਲਕਾ ਬਹੁਤਾ ਫੁੱਲਿਆ। ਤਵੀ ਤੇ ਪਹਿਲਾ, ਤਵੀ ਤੇ ਪਹਿਲਾ ਫੁਲਕਾ ਪਾਇਆ, ਫੁਲਕਾ ਬਹੁਤਾ ਫੁੱਲਿਆ। ਤਵੀ ਤੇ ਪਹਿਲਾ ਫੁਲਕਾ ਪਾਇਆ, ਫੁਲਕਾ ਬਹੁਤਾ ਫੁੱਲਿਆ। ਕੋਲ ਹੁੰਦਾ ਤਾਂ ਹੱਥੀਂ ਕਮਾਉਂਦੀ, ਦੱਸ ਕਿਉਂ ਰਸਤਾ ਭੁੱਲਿਆ। ਕੋਲ ਹੁੰਦਾ ਤਾਂ ਹੱਥੀਂ ਕਮਾਉਂਦੀ, ਦੱਸ ਕਿਉਂ ਰਸਤਾ ਭੁੱਲਿਆ। ਦੱਸ ਕਿਉਂ ਰਸਤਾ ਭੁੱਲਿਆ। ਜਾਵੀਂ ਨਾਨਕ ਦੇ ਦੇਸ ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ ਦੇਸ ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ ਦੇਸ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ ਦੇਸ ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ ਦੇਸ ਉੱਡ ਜਾ ਕਾਵਾਂ। ਵੀਰੇ ਨਾਨਕ ਨੂੰ ਨਾਨਕੀ ਦਾ ਦੇਵੀਂ ਸੰਦੇਸ਼, ਨਾਨਕ ਨੂੰ ਨਾਨਕੀ ਦਾ ਦੇਵੀਂ ਸੰਦੇਸ਼। ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ ਦੇਸ ਉੱਡ ਜਾ ਕਾਵਾਂ, ਕਾਵਾਂ ਉੱਡ ਜਾ ਕਾਵਾਂ, ਜਾਵੀਂ ਵੇ ਵੀਰੇ ਨਾਨਕ ਦੇ ਦੇਸ ਉੱਡ ਜਾ ਕਾਵਾਂ। ਆਓ ਹੁਣ ਸਮਾਪਤੀ ਹੈ, ਇੱਕ ਦੋ ਧਾਰਨਾ ਲਾ ਕੇ, ਜੋ ਰੋਜ਼ ਆਪਾਂ ਧਾਰਨਾ ਪੜ੍ਹਦੇ ਹਾਂ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੀਆਂ ਖੁਸ਼ੀਆਂ ਵਿੱਚ। ਸਤਿਗੁਰ ਕਿਰਪਾ ਕਰਨ, ਬਖਸ਼ਿਸ਼ ਕਰਨ। ਸਾਰੀਆਂ ਸੰਗਤਾਂ ਬੋਲਿਆ ਕਰੋ ਜਦੋਂ ਧਾਰਨਾ ਲਾਈ ਦੀ ਹੈ, ਸਭ ਹਾਜ਼ਰੀ ਭਰਿਆ ਕਰੋ, ਰਸਨਾ ਵੀ ਪਵਿੱਤਰ ਹੋ ਜਾਏ, ਹਾਜ਼ਰੀ ਵੀ ਲੱਗ ਜਾਏ। ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ ਸਭ ਤੇਰੀ ਵਡਿਆਈ,
ਕਹੋ ਨਾਨਕ ਸਭ ਤੇਰੀ ਵਡਿਆਈ,
ਕਹੋ ਨਾਨਕ ਸਭ ਤੇਰੀ ਵਡਿਆਈ, ਕਹੋ ਨਾਨਕ
ਸਭ ਤੇਰੀ ਵਡਿਆਈ।
ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ
ਮੇਰਾ, ਕੋਈ ਨਾਉ ਨ ਜਾਣੈ ਮੇਰਾ,
ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ,
ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ,
ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ,
ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ।
ਤੁਧ ਆਗੇ ਅਰਦਾਸ ਹਮਾਰੀ,
ਤੁਧ ਆਗੇ ਅਰਦਾਸ ਹਮਾਰੀ।
ਜੀਉ ਪਿੰਡ ਸਭ ਤੇਰਾ ਜੀ, ਜੀਉ ਪਿੰਡ ਸਭ ਤੇਰਾ,
ਜੀਉ ਪਿੰਡ ਸਭ ਤੇਰਾ, ਜੀਉ ਪਿੰਡ ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ,
ਕਹੋ ਨਾਨਕ ਸਭ ਤੇਰੀ ਵਡਿਆਈ।
ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ,
ਕੋਈ ਨਾਉ ਨ ਜਾਣੈ ਮੇਰਾ, ਕੋਈ ਨਾਉ ਨ ਜਾਣੈ ਮੇਰਾ।
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ
ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ ਆਇਆ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਬਈ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ।
ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਵਿੱਚ ਪੰਥ ਖਾਲਸਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਵਿੱਚ ਪੰਥ ਖਾਲਸਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਵਿੱਚ ਪੰਥ ਖਾਲਸਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਵਿੱਚ ਪੰਥ ਖਾਲਸਾ, ਚੜ੍ਹਦੀ ਕਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਚੜ੍ਹਦੀ ਕਲਾ ਵਿੱਚ ਪੰਥ ਖਾਲਸਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਵਿੱਚ ਪੰਥ ਖਾਲਸਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਵਿੱਚ ਪੰਥ ਖਾਲਸਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਵਿੱਚ ਪੰਥ ਖਾਲਸਾ,
ਚੜ੍ਹਦੀ ਕਲਾ। ਹੁਣ ਜਿਨ੍ਹਾਂ ਨੇ ਮੱਥਾ ਟੇਕਣਾ ਹੈ, ਉਹ ਮਹਾਰਾਜ ਨਮਸਕਾਰ ਕਰ ਸਕਦੇ ਨੇ। ਆਨੰਦ ਸਾਹਿਬ ਜੀ ਦਾ ਪਾਠ।